ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਰਾਜਵੀਰ ਜਵੰਦਾ ਦੀ ਜਿਹੜੀ ਮੈਂ ਰਾਤ ਖਬਰ ਪਾਈ ਸੀ, ਬਹੁਤ ਸਾਰੇ ਲੋਕਾਂ ਨੇ ਮੰਨ ਲਿਆ ਕਿ ਭਾਈ ਰਾਜਵੀਰ ਜਵੰਦਾ ਮਰੇ ਨਹੀਂ, ਮਾਰੇ ਗਏ ਨੇ। ਪਰ ਅੱਜ ਜਿਹੜੀ ਤੁਹਾਡੇ ਸਾਹਮਣੇ ਮੈਂ ਵੀਡੀਓ ਦਿਖਾਉਣ ਜਾ ਰਿਹਾ, ਬੇਹੱਦ ਜ਼ਿਆਦਾ ਹੈਰਾਨ ਕਰ ਦੇਣ ਵਾਲੀ ਹੈ, ਕਿਉਂਕਿ ਜਿਹੜੇ ਨਾਲ ਦੇ ਸਾਥੀ ਸੀ, ਬਹੁਤ ਸਾਰੇ ਸਾਥੀ ਸੀ ਰਾਜਵੀਰ ਜਵੰਦਾ ਦੇ, ਪਰ ਪੰਜਾਬ ਦੇ ਲੋਕਾਂ ਨੇ ਜਾਂ ਕਿਸੇ ਵੀ ਪੱਤਰਕਾਰ ਨੇ ਕੋਈ ਸਵਾਲ ਤਾਂ ਨਹੀਂ ਚੱਕਿਆ ਕਿ ਰਾਜਵੀਰ ਜਵੰਦਾ ਦੇ ਜਿਹੜੇ ਸਾਥੀ ਨੇ ਉਹ ਕਿੱਥੇ ਨੇ, ਕਿਉਂਕਿ ਰਾਜਵੀਰ ਜਵੰਦਾ ਦੇ ਪਿੱਛੇ ਸਭ ਤੋਂ ਵੱਡਾ ਮਾਮਲਾ ਤੁਹਾਡੇ ਸਾਹਮਣੇ ਧਰੂੰਗਾ ਔਰ ਤੁਸੀਂ ਯਕੀਨ ਮੰਨਿਓ, ਹੈਰਾਨ ਤਾਂ ਹੋਣਾ ਹੀ ਹੈ। ਪਰ ਜਿਹੜੀ ਮੈਂ ਤੁਹਾਨੂੰ ਅੱਜ ਪਹਿਲੀ ਗੱਲ ਕਹਿਣ ਜਾ ਰਿਹਾ, ਉਹਨੂੰ ਸੁਣ ਕੇ ਤਾਂ ਤੁਹਾਡਾ ਹੋਰ ਵੀ ਮਨ ਮਜ਼ਬੂਤ ਹੋ ਜਾਣਾ, ਤੁਹਾਨੂੰ ਵਿਸ਼ਵਾਸ ਹੋ ਜਾਣਾ। ਕਿਉਂ? ਕਿਉਂਕਿ ਭਾਈ ਰਾਜਵੀਰ ਜਵੰਦਾ ਦੇ ਪਿੱਛੇ ਪੈਰਵਾਈ ਕਰਨ ਵਾਲਾ, ਯਾਨੀ ਆਪਣੇ ਪਰਿਵਾਰ ਦੇ ਵਿੱਚੋਂ, ਵੈਸੇ ਤਾਂ ਬਹੁਤ ਸਾਰੇ ਰਿਸ਼ਤੇਦਾਰ, ਸੱਜਣ ਮਿੱਤਰ, ਯਾਰ ਦੋਸਤ, ਬਹੁਤ ਸਾਰੇ ਕਲਾਕਾਰ ਵੀ ਨੇ, ਪਰ ਭਾਈ ਉਹਨਾਂ ਦੇ ਖੁਦ ਦੇ ਪਰਿਵਾਰ ਦੇ ਵਿੱਚੋਂ ਉਹਦੇ ਮਾਤਾ ਪਿਤਾ ਸੀ, ਜਿਨ੍ਹਾਂ ਦੇ ਵਿੱਚੋਂ ਉਹਦਾ ਪਿਤਾ ਨਹੀਂ ਹੈਗਾ, ਉਹਦੀ ਮਾਂ ਗੀ, ਉਹਦੀ ਪਤਨੀ ਹੈ, ਬਾਕੀ ਬੱਚੇ ਨੇ, ਇਹ ਸਾਰਾ ਪੰਜਾਬ ਜਾਣਦਾ। ਤਾਂ ਪੈਰਵਾਈ ਠੋਸ ਕਰਨ ਵਾਸਤੇ ਘਰ ਦੇ ਵਿੱਚ ਕੋਈ ਮੈਂਬਰ ਨਹੀਂ ਸੀ, ਇਸ ਕਰਕੇ ਕੜੀ ਕਮਜ਼ੋਰ ਰਹੀ ਹੈ। ਪਰ ਅਸੀਂ ਆਪਣਾ ਫਰਜ਼ ਨਿਭਾਉਂਦੇ ਹੋਇਆਂ ਪੰਜਾਬ ਦੇ ਲੋਕਾਂ ਨੇ ਕਿਹਾ, ਕਹਿੰਦੇ ਇਸ ਗੱਲ ਨੂੰ ਅੱਗੇ ਲਿਆਓ। ਪਰ ਅੱਜ ਤੁਹਾਡੇ ਸਾਹਮਣੇ ਕੁਝ ਐਸੀ ਵੀਡੀਓ ਦਿਖਾਉਣ ਜਾ ਰਹੇ ਹਾਂ, ਤੁਹਾਡਾ ਮਨ, ਤੁਹਾਡਾ ਵਿਸ਼ਵਾਸ ਬੜਾ ਮਜ਼ਬੂਤ ਹੋ ਜਾਣਾ ਕਿ ਰਾਜਵੀਰ ਜਵੰਦਾ ਮਰਿਆ ਨਹੀਂ, ਮਾਰਿਆ ਗਿਆ। ਕਿਉਂਕਿ ਦੀਪ ਸਿੱਧੂ ਦੇ ਨਾਲ ਜੋ ਹੋਇਆ, ਪੰਜਾਬ ਦੇ ਲੋਕਾਂ ਨੇ ਵੀ ਕਿਹਾ। ਬਹੁਤ ਸਾਰੀਆਂ ਥਿਉਰੀਆਂ ਤੁਹਾਡੇ ਸਾਹਮਣੇ ਧਰੂੰਗਾ, ਇੱਕ ਇੱਕ ਕੜੀ ਤੁਹਾਡੇ ਸਾਹਮਣੇ ਜੁੜਦੀ ਜਾਊਗੀ, ਕਿਉਂਕਿ ਮੈਂ ਇਕੱਲਾ ਨਹੀਂ, ਇਹ ਪੰਜਾਬ ਦੇ ਲੋਕਾਂ ਨੇ, ਬਹੁਤ ਸਾਰੇ ਬੁੱਧੀਜੀਵੀ ਲੋਕ ਔਰ ਪੰਜਾਬ ਦੇ ਕਈ ਸਾਰੇ ਵਕੀਲ, ਬਹੁਤ ਸਾਰੇ ਪੜ੍ਹੇ ਲਿਖੇ ਲੋਕਾਂ ਨੇ ਇਹ ਮੁੱਦਾ ਚੱਕ ਲਿਆ। ਕਹਿੰਦੇ ਜੀ ਰਾਜਵੀਰ ਜਵੰਦਾ ਵਿਚਾਰਾ ਚਲਿਆ ਗਿਆ ਆਪਣੇ ਪਰਿਵਾਰ ਨੂੰ ਛੱਡ ਕੇ, ਤਾਂ ਇਸ ਗੱਲ ਨੂੰ ਅੱਗੇ ਲਿਆਉਣਾ ਚਾਹੀਦਾ ਸਾਡੇ ਹੀ ਲੋਕਾਂ ਦੁਆਰਾ, ਤਾਂ ਕਿ ਰਾਜਵੀਰ ਜਵੰਦਾ ਨੂੰ ਇਨਸਾਫ ਮਿਲੇ। ਬਹੁਤੇ ਲੋਕਾਂ ਨੇ ਰੌਲਾ ਪਾ ਰੱਖਿਆ ਜੀ, ਬੜੇ ਪੱਤਰਕਾਰਾਂ ਨੇ ਵੀ ਰੌਲਾ ਪਾ ਰੱਖਿਆ, ਕਹਿੰਦੇ ਰਾਜਵੀਰ ਜਵੰਦਾ ਦਾ ਐਕਸੀਡੈਂਟ ਪਸ਼ੂਆਂ ਦੇ ਵਿੱਚ ਵੱਜ ਕੇ ਹੋਇਆ ਤੇ ਸਰਕਾਰ ਨੂੰ ਅਪੀਲ ਕਰ ਰਹੇ ਨੇ। ਉਲਟਾ ਉਹਦੀ ਖੋਜ ਦੇ ਵਿੱਚ ਨਹੀਂ ਜਾ ਰਹੇ ਸੀ ਕਿ ਭਾਈ ਰਾਜਵੀਰ ਜਵੰਦਾ ਪਸ਼ੂਆਂ ਦੇ ਨਾਲ ਨਹੀਂ, ਬਲਕਿ ਸੋਚੀ ਸਮਝੀ ਸਾਜ਼ਿਸ਼ ਹੈ। ਬਹੁਤ ਵੱਡਾ ਇੱਕ ਮਾਮਲਾ, ਇੱਕ ਇਹ ਕਤਲ ਮੰਨਿਆ ਜਾ ਰਿਹਾ। ਇਹ ਮੈਂ ਇਕੱਲਾ ਨਹੀਂ ਕਹਿ ਰਿਹਾ, ਮੈਂ ਲੋਕਾਂ ਦੇ ਆਧਾਰ ਤੇ ਪੰਜਾਬ ਦੇ ਵਿੱਚੋਂ ਜੋ ਥਿਉਰੀਆਂ ਆ ਰਹੀਆਂ ਨੇ, ਮੈਂ ਉਹੀ ਤੁਹਾਡੇ ਸਾਹਮਣੇ ਧਰੂੰਗਾ। ਮੈਂ ਰਾਤ ਤੁਹਾਡੇ ਨਾਲ ਜਿਹੜਾ ਵਾਅਦਾ ਕੀਤਾ ਕਿ ਇੱਕ ਇੱਕ ਖਬਰ ਰਾਜਵੀਰ ਜਵੰਦਾ ਦੇ ਨਾਲ ਜੁੜੀ ਤੁਹਾਨੂੰ ਸੁਣਾਵਾਂਗੇ, ਪੰਜਾਬ ਦੇ ਲੋਕਾਂ ਦੇ ਸਾਹਮਣੇ ਪੂਰੇ ਤੱਥ ਧਰਾਂਗੇ। ਜਦੋਂ ਤੱਕ ਕੋਈ ਰਾਜਵੀਰ ਜਵੰਦਾ ਦਾ ਨਿਚੋੜ ਨਹੀਂ ਨਿਕਲਦਾ ਕਿ ਰਾਜਵੀਰ ਜਵੰਦਾ ਤੇ, ਦੇਖੋ ਹੁਣ ਛਾਣਬੀਣ ਹੋਣ ਜਾ ਰਹੀ ਹੈ, ਇਹ ਵੀ ਤੁਹਾਨੂੰ ਮੈਂ ਦੱਸ ਦਿਆਂ, ਜਾਂਚ ਹੋਣ ਜਾ ਰਹੀ ਹੈ ਪੂਰੀ ਤਹਿ ਤੱਕ, ਪਰ ਸੂਈ ਉਹਦੇ ਸਾਥੀਆਂ ਵੱਲ ਨੂੰ ਘੁੰਮ ਰਹੀ ਹੈ। ਆ ਸੁਣ ਲਓ ਜਰਾ ਧਿਆਨ ਦੇ ਨਾਲ, ਕਿਉਂਕਿ ਪਸ਼ੂਆਂ ਦੇ ਵਿੱਚ ਵੱਜ ਕੇ ਐਸਾ ਕੁਝ ਤਾਂ ਨਹੀਂ ਹੁੰਦਾ। ਇਹ ਵੀ ਤੁਹਾਨੂੰ ਮੈਂ ਦਿਖਾਊਂਗਾ, ਸੁਣੋ।
ਅੱਜ ਗੱਲ ਰਾਜਵੀਰ ਜਵੰਦਾ ਦੀ ਹੈ ਕਿ ਉਹਦਾ ਐਕਸੀਡੈਂਟ ਹੋਇਆ ਜਾਂ ਉਹਦਾ ਕਤਲ ਹੋਇਆ। ਉਹਦੇ ਨਾਲ ਇਹ ਤਾਂ ਹੈ ਨਹੀਂ ਵੀ ਉਹ ਇਕੱਲਾ ਬਾਹਰ ਨਿਕਲਿਆ ਸੀ ਘਰੋਂ, ਉਹਦੇ ਨਾਲ ਵੀ ਗਏ ਹੋਣਗੇ ਕੋਈ ਪੰਜ ਸੱਤ ਮੁੰਡੇ। ਹਜੇ ਤੱਕ ਉਹ ਕੈਮਰੇ ਸਾਹਮਣੇ ਕਿਉਂ ਨਹੀਂ ਆਏ ਬਾਈ? ਇਹ ਸੋਚੋ ਯਾਰ, ਕੀ ਪਤਾ ਉਹਦੇ ਨਾਲ ਵਿਚਾਰੇ ਨਾਲ ਕੋਈ ਸਾਜ਼ਿਸ਼ ਹੋਈ ਹੋਵੇ। ਇੰਨਾ ਜ਼ਿਆਦਾ ਡੈਮੇਜ ਬੰਦਾ ਕਦੇ ਨਹੀਂ ਹੁੰਦਾ ਹੁੰਦਾ ਇੱਕ ਢੱਠੇ ਦੇ ਵਿੱਚ ਵੱਜ। ਮੇਰਾ ਵੀ ਕਈ ਵਾਰੀ ਕਾਰ ਨਾਲ ਐਕਸੀਡੈਂਟ ਹੋਇਆ ਯਾਰ, ਸਾਡੇ ਵਿੱਚ ਵੀ ਢੱਠਾ ਵੱਜਿਆ ਸੀ, ਪਰ ਇੰਨਾ ਨੁਕਸਾਨ ਨਹੀਂ ਹੁੰਦਾ ਹੁੰਦਾ। ਗੱਲ ਸੋਚਣ ਵਾਲੀ ਹੈ ਪੰਜਾਬੀ। ਵੈਸੇ ਪੰਜਾਬੀ ਆਪਾਂ ਸੱਚ ਬੋਲਣ ਵਾਲੇ ਦਾ ਸਾਥ ਨਹੀਂ ਦਿੰਦੇ। ਮੇਰਾ ਸਾਥ ਨਹੀਂ ਦਿੱਤਾ ਕਿਸੇ ਨੇ। ਮੇਰੀ ਵੀਡੀਓ ਜ਼ਿਆਦਾ ਪ੍ਰਵਾਸੀ ਸ਼ੇਅਰ ਕਰਦੇ ਹੁੰਦੇ ਸੀ ਤੇ ਮੈਂ ਇੱਕ ਵੀਡੀਓ ਪ੍ਰਵਾਸੀਆਂ ਦੇ ਖਿਲਾਫ ਪਾਈ, ਮੈਨੂੰ 7200 ਜਣਾ ਅਨਫੋਲੋ ਕਰ ਗਿਆ ਤੇ ਸਾਡੇ ਪੰਜਾਬੀਆਂ ਨੇ ਮੇਰਾ ਸਾਥ ਨਹੀਂ ਦਿੱਤਾ। ਸਾਥ ਦੇਣਾ ਜਾਂ ਨਾ ਦੇਣਾ ਕਿ ਤੁਹਾਡੀ ਮਰਜ਼ੀ ਹੈ, ਪਰ ਵੀਡੀਓ ਸ਼ੇਅਰ ਕਰਕੇ ਪੰਜਾਬ ਸਰਕਾਰ ਤੱਕ ਜ਼ਰੂਰ ਪਹੁੰਚਾਇਓ। ਮੇਰੀ ਗੱਲ ਸੁਣੋ, ਇਹ ਜਾਂਚ ਦਾ ਵਿਸ਼ਾ ਹੈ ਕਿ ਰਾਜਵੀਰ ਜਵੰਦਾ ਦਾ ਵਾਕਈ ਐਕਸੀਡੈਂਟ ਹੋਇਆ, ਕੀ ਉਹਨਾਂ ਮੁੰਡਿਆਂ ਨੂੰ ਕੈਮਰੇ ਮੂਹਰੇ ਨਹੀਂ ਆਉਣਾ ਚਾਹੀਦਾ ਸੀ ਜਿਹੜੇ ਮੁੰਡੇ ਉਹਦੇ ਨਾਲ ਗਏ ਸੀ? ਕੀ ਉੱਥੋਂ ਦੀ ਆਮ ਪਬਲਿਕ ਰਾਜਵੀਰ ਜਵੰਦਾ ਨੂੰ ਚੱਕ ਕੇ ਤੁਰੀ ਫਿਰੀ ਹੈ? ਕੀ ਉਹਦੇ ਸਾਥੀ ਅੱਛਾ ਉਦੋਂ ਹੈ ਨਹੀਂ ਸੀ ਉਹਦੇ ਕੋਲੇ? ਐਡਾ ਗੱਲ ਤਾਂ ਨਹੀਂ ਬਾਬੇ ਯਾਰ, ਗੱਲ ਕੁਝ ਹਜਮ ਨਹੀਂ ਹੁੰਦੀ।
ਤਾਂ ਸੁਣ ਲਿਆ ਪੰਜਾਬ ਵਾਲੇ, ਜਿਹੜਾ ਇਹ ਪੰਜਾਬ ਦਾ ਨੌਜਵਾਨ ਬੋਲ ਰਿਹਾ ਸੀ, ਬਿਲਕੁਲ ਸੱਚ ਕਹਿ ਰਿਹਾ, ਕਿਉਂਕਿ ਸਾਡੇ ਪੰਜਾਬ ਦੀ ਏਕਤਾ ਤਾਂ ਬੜੀ ਵੱਡੀ ਹੈ, ਬਹੁਤ ਵਾਰ ਏਕਤਾ ਦਿਖਾ ਦਿੱਤੀ ਹੈ ਪੰਜਾਬ ਨੇ, ਪਰ ਰਾਜਵੀਰ ਜਵੰਦਾ ਨੂੰ ਚਾਹਣ ਵਾਲੇ ਬੜੇ ਲੋਕ ਨੇ। ਮੈਂ ਇੱਕ ਗੱਲ ਕਹਿਣੀ ਚਾਹੂੰਗਾ, ਦੇਖੋ, ਰਾਜਵੀਰ ਜਵੰਦਾ ਜੇਕਰ ਢੱਠੇ ਦੇ ਵਿੱਚ ਵਾਕਈ ਵੱਜਿਆ ਹੁੰਦਾ ਤਾਂ ਉੱਥੇ ਪਸ਼ੂ ਥਾਂ ਤੇ ਮਰ ਜਾਂਦਾ। ਯਾਨੀ ਮਾਮਲਾ ਬੜਾ ਗੜਬੜ ਜਿਹਾ ਲੱਗ ਰਿਹਾ, ਕਿਸੇ ਨੂੰ ਹਜਮ ਨਹੀਂ ਹੋ ਰਹੀ ਗੱਲ, ਇਹ ਸੱਚ ਹੈ। ਜਿਹੜੇ ਉਹਦੇ ਸਾਥੀ ਸੀ Rajvir Jawanda ਦੇ ਨਾਲ ਪੰਜ ਬੰਦੇ ਨਿਕਲੇ ਸੀ ਘਰ ਦੇ ਵਿੱਚੋਂ, ਜਦੋਂ ਤੁਰੇ ਨੇ ਨਾ ਇਹ ਇਕੱਠੇ ਰਾਈਡਿੰਗ ਕਰਨ ਦੇ ਲਈ, ਤਾਂ ਭਾਈ ਇਹ ਪੰਜ ਬੰਦੇ ਇਹਦੇ ਨਾਲ ਹੋਰ ਸੀ। ਤਾਂ ਤੁਸੀਂ ਇਹ ਵੇਖੋ, ਇੱਕ ਇੱਕ ਦੇ ਹੈਲਮਟ ਦੇ ਉੱਤੇ ਕੈਮਰਾ ਲੱਗਿਆ ਹੁੰਦਾ ਤੇ ਪਲ ਪਲ ਦੀ ਮੂਵਮੈਂਟ ਸਾਰੇ ਕੈਦ ਕਰ ਰਹੇ ਸੀ। ਉਸੇ ਵਕਤ ਸਾਰੇ ਕੈਮਰੇ ਬੰਦ ਹੋ ਜਾਂਦੇ ਅਚਾਨਕ। ਯਾਨੀ ਸੋਚੀ ਸਮਝੀ ਸਾਜ਼ਿਸ਼, ਪੂਰੇ ਪੰਜਾਬ ਦੇ ਅੰਦਰ ਇਹ ਗੱਲ ਫੈਲ ਚੁੱਕੀ ਹੈ ਕਿ ਭਾਈ ਰਾਜਵੀਰ ਜਵੰਦਾ ਜਿਹੜੇ ਢੱਠੇ ਦੇ ਵਿੱਚ ਵੱਜਿਆ, ਪਸ਼ੂਆਂ ਦੇ ਵਿੱਚ ਵੱਜਿਆ, ਉਹ ਪਸ਼ੂ ਦੀ ਮੌਤ ਨਹੀਂ ਹੋਈ। ਵਿੱਚ ਸਾਡੇ ਪੱਤਰਕਾਰਾਂ ਨੇ ਰੌਲਾ ਪਾ ਰੱਖਿਆ, ਕਹਿੰਦੇ ਜੀ ਪਸ਼ੂਆਂ ਤੇ ਕਾਨੂੰਨ ਬਣਨਾ ਚਾਹੀਦਾ। ਠੀਕ ਹੈ, ਬਣਨਾ ਚਾਹੀਦਾ, ਪਰ ਭਾਈ ਜਿਹੜਾ ਇਹ ਵਿਸ਼ਾ ਹੈ, ਇਹ ਜਾਂਚ ਦਾ ਹੈ। ਇਹ ਗੱਲ ਯਾਦ ਰੱਖਿਓ, ਇੱਕ ਦਿਨ ਤੁਹਾਡੇ ਸਾਹਮਣੇ ਰਾਜਵੀਰ ਜਵੰਦਾ ਦਾ ਸੱਚ ਸਾਹਮਣੇ ਆਉਣਾ ਹੈ, ਕਿਉਂਕਿ ਬਹੁਤ ਸਾਰੇ ਵਕੀਲ, ਇੱਕ ਮਾਨਸਾ ਦਾ ਵਕੀਲ ਹੈ, ਉਹਨੇ ਮੁੱਦਾ ਚੱਕ ਲਿਆ, ਕਹਿੰਦਾ ਜੀ ਇਹਦੇ ਪਰਿਵਾਰ ਨੂੰ ਚਾਹੀਦਾ ਜਿੰਨੇ ਵੀ ਮੁੰਡੇ ਨਾਲ ਸੀ ਪਹਿਲਾਂ ਤਾਂ ਉਹਨਾਂ ਦੀ ਛਾਣਬੀਣ, ਉਹਨਾਂ ਦਾ ਸਾਰਾ ਡੇਟਾ ਕੀ ਕੀ ਉਹਨਾਂ ਦੇ ਵਿੱਚ ਚੱਲ ਰਿਹਾ ਸੀ, ਉਸ ਵਕਤ ਦੇ ਵਿੱਚ ਕੀ ਕੀ ਮੂਵਮੈਂਟ ਹੋਈ ਆ ਉੱਥੇ, ਜਾਂ ਉਹਨਾਂ ਦੇ ਫੋਨਾਂ ਦੇ ਵਿੱਚੋਂ ਵੀ ਗੱਲਬਾਤ ਇੱਕ ਦੂਜੇ ਨਾਲ ਕੀ ਹੋਈ, ਕੋਈ ਇੱਕ ਦੂਸਰੇ ਦੇ ਨਾਲ ਗਿੱਟਮਿੱਟ ਤਾਂ ਨਹੀਂ ਕਰ ਰਿਹਾ ਸੀ ਉਹਨਾਂ ਸਾਥੀਆਂ ਵਿੱਚੋਂ। ਇਹ ਲੋਕੇਸ਼ਨ ਲਾ ਕੇ ਜਾਂਚ ਹਲੇ ਵੀ ਹੋ ਸਕਦੀ ਹੈ, ਚਾਹੇ ਜੋ ਮਰਜ਼ੀ ਕੋਈ ਕਰ ਲੇ, ਪਰ ਭਾਈ ਪੰਜਾਬ ਦੇ ਲੋਕਾਂ ਨੂੰ ਸੱਚ ਦਿਖਾਉਣਾ ਹਰ ਇੱਕ ਪੰਜਾਬੀ ਦਾ ਕੰਮ ਹੈ। ਸਾਡਾ ਕੰਮ ਇਹੀ ਹੈ ਕਿ ਯਾਰ ਰਾਜਵੀਰ ਜਵੰਦਾ ਨੂੰ ਬਹੁਤ ਸਾਰੇ ਲੋਕ ਕਹਿ ਰਹੇ ਨੇ, ਦੇਖੋ ਇਹ ਗੱਲ ਕੋਈ ਵੀ ਬੰਦਾ ਹਾਜ਼ਮ ਨਹੀਂ ਕਰ ਰਿਹਾ ਕਿ ਜੇਕਰ ਢੱਠੇ ਦੇ ਵਿੱਚ ਵੱਜਦਾ ਤਾਂ ਢੱਠੇ ਦਾ ਭਾਈ ਕੋਈ ਨੁਕਸਾਨ ਤਾਂ ਹੁੰਦਾ, ਉਹ ਮਰ ਜਾਂਦਾ ਜਾਂ ਉਹਦੀ ਕੋਈ ਲੱਤ ਬਾਂਹ, ਕੋਈ ਲੱਤ ਹੀ ਟੁੱਟ ਜਾਂਦੀ ਪਸ਼ੂ ਦੀ, ਕੁਛ ਤਾਂ ਹੁੰਦਾ। ਪਰ ਰਾਜਵੀਰ ਜਵੰਦਾ ਦਾ ਇੱਕ ਪਾਸੇ ਸਿਰਫ ਇੰਨੀ ਗੱਲ ਕਹੀ ਗਈ, ਕਹਿੰਦੇ ਜੀ ਪਸ਼ੂਆਂ ਦੇ ਵਿੱਚ ਵੱਜਿਆ। ਫਿਰ ਲੋਕ ਵਿੱਚ ਪਤਾ ਕੀ ਕਹਿੰਦੇ? ਕਹਿੰਦੇ ਜੀ ਗਵਾਹ ਨੇ। ਉਹ ਭਾਈ ਗਵਾਹ ਬਣਾਏ ਵੀ ਜਾਂਦੇ ਨੇ, ਬਹੁਤ ਸਾਰੀਆਂ ਇੱਥੇ ਕਹਾਣੀਆਂ ਬਣ ਜਾਂਦੀਆਂ। ਇਹ ਸਾਡੇ ਹਿੰਦੁਸਤਾਨ ਦੀ ਧਰਤੀ ਹੈ, ਕਲਯੁਗ ਦਾ ਦੌਰ ਹੈ। ਇਸ ਗੱਲਾਂ ਨੂੰ ਸੱਚ ਤੇ ਝੂਠ ਇੱਕ ਪਲ ਦੇ ਅੰਦਰ ਬਦਲ ਦਿੰਦਾ ਬੰਦਾ। ਇਹਨਾਂ ਗੱਲਾਂ ਤੇ ਯਕੀਨ ਕਰਨਾ ਨਹੀਂ ਬਣਦਾ, ਪਰ ਜਾਂਚ ਹੋਣੀ ਸਭ ਤੋਂ ਵੱਡੀ ਅਹਿਮ ਗੱਲ ਹੈ। ਪੰਜਾਬ ਦੇ ਲੋਕ, ਪੰਜਾਬ ਦੇ ਉਹ ਵਕੀਲ ਰਾਜਵੀਰ ਜਵੰਦਾ ਦੇ ਪਰਿਵਾਰ ਨੂੰ ਇਹੀ ਗੱਲ ਕਹਿ ਰਹੇ ਨੇ, ਕਹਿੰਦੇ ਭਾਈ ਰਾਜਵੀਰ ਜਵੰਦਾ ਦੇ ਪਰਿਵਾਰ ਨੂੰ ਜਾਂਚ ਤਾਂ ਕਰਾਉਣੀ ਚਾਹੀਦੀ ਹੈ, ਰਾਜਵੀਰ ਤਾਂ ਨਹੀਂ ਮੁੜਦਾ, ਪਰ ਉਹਨੂੰ ਇਨਸਾਫ ਜਾਂ ਇਹਦੇ ਪਿੱਛੇ ਦਾ ਮਾਮਲਾ ਕੀ ਹੈ? ਕਿਉਂਕਿ ਦੀਪ ਸਿੱਧੂ ਦੇ ਨਾਲ ਜੋ ਹਾਦਸਾ ਵਾਪਰਿਆ ਸੀ, ਬਹੁਤ ਸਾਰੇ ਲੋਕਾਂ ਨੇ ਕਿਹਾ ਸੀ, ਕਹਿੰਦੇ ਜੀ ਉਹ ਤਾਂ ਐਕਸੀਡੈਂਟ ਹੈ, ਪਰ ਬਾਅਦ ਦੇ ਵਿੱਚ ਗੱਲ ਕਿਹੜੀ ਨਿਕਲ ਕੇ ਆਈ? ਕਹਿੰਦੇ ਜੀ ਤਾਂ ਕਰਵਾਇਆ ਗਿਆ। ਤੁਸੀਂ ਆਪ ਵੇਖੋ ਵੀ ਸਾਡੇ ਪੰਜਾਬ ਦੇ ਵਿੱਚੋਂ ਕਿੱਡੇ ਕਿੱਡੇ ਹੀਰੇ ਜਾਣਗੇ। ਆ ਹੁਣ ਬਰਿੰਦਰ ਘੁੰਮਣ ਦੀ ਮੌਤ ਹੋਈ ਹੈ, ਉਹ ਆਪਦੇ ਮੋਢੇ ਦਾ ਆਪਰੇਸ਼ਨ ਕਰਵਾਉਣ ਗਿਆ ਸੀ। ਕਹਿੰਦੇ ਜੀ ਉਹ ਵੀ ਡਾਕਟਰਾਂ ਤੇ ਸ਼ੱਕ ਕਰ ਰਹੇ ਨੇ ਲੋਕ, ਕਿਉਂ? ਉਹਦਾ ਚਿਹਰਾ ਬਿਲਕੁਲ ਨੀਲੇ ਰੰਗ ਦਾ ਹੋ ਚੁੱਕਿਆ ਸੀ। ਕਹਿੰਦੇ ਡਾਕਟਰਾਂ ਦਾ ਕੁਝ ਗਲਤ ਹੋਇਆ ਜਿਹੜਾ ਕਿ ਇਹਦਾ ਚਿਹਰਾ ਨੀਲਾ ਪੈ ਗਿਆ। ਸੱਪ ਥੋੜੀ ਲੜ ਗਿਆ ਸੀ ਜਾਂ ਕੋਈ ਜ਼ਹਿਰੀਲੀ ਚੀਜ਼ ਥੋੜੀ ਲੜੀ ਸੀ। ਪਰ ਭਾਈ ਸੱਚ ਸੁਣਨਾ ਥੋੜਾ ਜਿਹਾ ਕੌੜਾ ਜ਼ਰੂਰ ਲੱਗ ਸਕਦਾ, ਪਰ ਅਸੀਂ ਤਾਂ ਸ਼ੇਅਰ ਤੁਹਾਡੇ ਨਾਲ ਕਰਾਂਗੇ, ਜੋ ਸੱਚ ਹੈ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਜਿੰਨੇ ਵੀ ਉਹਦੇ ਦੋਸਤ ਨੇ ਰਾਜਵੀਰ ਜਵੰਦਾ, ਸਾਰਿਆਂ ਦੇ ਵੱਲ ਸ਼ੱਕ ਦੀ ਸੂਈ ਘੁੰਮ ਰਹੀ ਹੈ। ਕਿੰਨੇ ਬੰਦੇ ਜਾਂਦੇ ਸੀ ਉਹਦੀਆਂ ਵੀਡੀਓ ਦੇ ਵਿੱਚ ਦੇਖਿਆ ਨਾ, ਇੱਕ ਸਰਦਾਰ ਬੰਦਾ ਦਾੜ੍ਹਾ ਛੱਡਿਆ ਹੋਇਆ, ਉਹ ਹੁਣ ਉਹਦੇ ਤੇ ਨਜ਼ਰ ਆਇਆ, ਉਹਦੇ ਸੰਸਕਾਰ ਤੇ ਨਜ਼ਰ ਆਇਆ। ਰਾਜਵੀਰ ਜਵੰਦਾ ਨੂੰ ਹਸਪੀਟਲ ਦੇ ਵਿੱਚ ਮਿਲਣ ਕੋਈ ਗਿਆ? ਕੋਈ ਨਹੀਂ ਗਿਆ। ਪਰ ਰਾਜਵੀਰ ਜਵੰਦਾ ਤੇ ਸ਼ੱਕ ਸਾਰੇ ਪੰਜਾਬ ਨੂੰ ਪੈ ਚੁੱਕਿਆ ਕਿ ਇਹ ਮਾਮਲਾ ਕਰਵਾਇਆ ਗਿਆ, ਇਹ ਕਾਰਨਾਮਾ ਕਰਵਾਇਆ ਗਿਆ, ਹੋਇਆ ਨਹੀਂ। ਤਾਂ ਬਾਕੀ ਮੈਂ ਪੰਜਾਬ ਦੇ ਸਾਡੇ ਵਾਲੇ ਲੋਕਾਂ ਤੋਂ ਪੁੱਛਣਾ ਚਾਹੁੰਦਾ ਕਿ ਤੁਹਾਡੀ ਰਾਏ ਕੀ ਹੈ? ਜਿੰਨੇ ਵੀ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।